ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਜੀ-20 ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ। ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਅਸੀਂ ਇਸ ਵਿਚਾਰ ਦਾ ਵਿਰੋਧ ਕਰਦੇ ਹਾਂ ਅਤੇ ਜਨਤਕ ਪੱਧਰ ਤੇ ਇਸ ਦੇ ਵਿਰੋਧ ਦੇ ਬਾਰੇ ਕਮੇਟੀ ਫੈਸਲਾ ਲਵੇਗੀ। ਪੰਧੇਰ ਨੇ ਕਿਹਾ ਕਿ ਜੀ-20 ਦੇ ਵਿੱਚ 20 ਮੁਲਕਾਂ ਦੇ ਡੈਲੀਗੇਟਸ ਹਨ ਅਤੇ ਅੰਮ੍ਰਿਤਸਰ ਦੇ ਵਿੱਚ ਮਜ਼ਦੂਰੀ ਅਤੇ ਸਿੱਖਿਆ ਦੇ ਮੁੱਦੇ ਨੂੰ ਲੈ ਕੇ ਸੰਮੇਲਨ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਦੀ ਪੂਰੀ ਅਫਸਰਸ਼ਾਹੀ ਅਤੇ ਕੇਂਦਰ ਸਰਕਾਰ ਦੀ ਪੂਰੀ ਅਫਸਰਸ਼ਾਹੀ ਲੋਕਾਂ ਨੂੰ ਇਹ ਦੱਸਣ ਵਿੱਚ ਲੱਗੀ ਹੋਈ ਹੈ ਕਿ ਇਹ ਸਾਡੇ ਲਈ ਬਹੁਤ ਹੀ ਸੁਨਹਿਰੀ ਮੌਕਾ ਹੈ ਅਤੇ ਇਸ ਦੇ ਨਾਲ ਤੁਹਾਡੀਆਂ ਸਾਰੀਆਂ ਹੀ ਸਮੱਸਿਆਵਾਂ ਹੱਲ ਹੋ ਜਾਣਗੀਆਂ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਜੀ। ਜਿਹੜਾ ਜੀ-20 ਦੇ ਜਿਹੜੇ ਮੁਲਕ ਆ, ਜਿਨ੍ਹਾਂ ਦੇ ਚੁਣੇ ਹੋਏ ਨੁਮਾਇੰਦੇ ਜਿਵੇਂ ਡੈਲੀਗੇਟਸ ਨੇ, ਉਹ ਲੇਬਰ ਤੇ ਐਜੂਕੇਸ਼ਨ ਵਾਲੇ ਮੁੱਦੇ ਤੇ ਅੰਮ੍ਰਿਤਸਰ ਦੇ ਵਿੱਚ ਸੰਮੇਲਨ ਕਰ ਰਹੇ ਆ। ਤੇ ਜਿਵੇਂ ਭਗਵੰਤ ਮਾਨ ਸਰਕਾਰ ਤੇ ਉਹਦੀ ਪੂਰੀ ਸਟੇਟ ਦੀ ਅਫਸਰਸ਼ਾਹੀ, ਇਹ ਤੋਂ ਗਾਹਾਂ ਕੇਂਦਰ ਦੀ ਸਰਕਾਰ ਤੇ ਉਹਨਾਂ ਦੀ ਅਫਸਰਸ਼ਾਹੀ, ਉਹ ਜਿਵੇਂ ਲੋਕਾਂ ਨੂੰ ਦੱਸਣ ਵਿੱਚ ਲੱਗੀ ਹੋਈ ਆ ਵੀ ਇਹ ਦੁਨੀਆ ਦਾ ਸਭ ਤੋਂ ਸੁਨਹਿਰਾ ਮੌਕਾ ਵਾ, ਇਹਨੂੰ ਗਵਾਉਣਾ ਨਹੀਂ ਚਾਹੀਦਾ, ਇਹਦੇ ਨਾਲ ਸਾਡੇ ਲੋਕਾਂ ਦੀਆਂ ਸਾਰੀਆਂ ਸਮੱਸਿਆਵਾਂ ਖਤਮ ਹੋ ਜਾਣਗੀਆਂ। ਮਾੜਾ ਜਿਹਾ ਇਹਨੂੰ ਵਿਚਾਰਨ ਦੀ ਲੋੜ ਹੈ। ਇਹੀ ਜੀ-20 ਮੁਲਕ ਨੇ ਜਿਨ੍ਹਾਂ ਦਾ ਸਭ ਤੋਂ ਵੱਡਾ ਦੁਨੀਆ ਤੇ ਪ੍ਰਭਾਵ ਆ, ਇਹਨਾਂ ਦੀਆਂ ਸਥਾਪਿਤ ਸੰਸਥਾਵਾਂ ਵਰਲਡ ਬੈਂਕ, ਮੁਦਰਾ ਕੋਸ਼ ਫੰਡ ਤੇ ਵਿਸ਼ਵ ਵਪਾਰ ਸੰਸਥਾ ਵਾ, ਇਹਨਾਂ ਕਰਕੇ ਹੀ ਤਿੰਨ ਖੇਤੀ ਦੇ ਕਾਲੇ ਕਾਨੂੰਨ ਆਏ ਸੀਗੇ। ਇਹੀ ਅੜਿੱਕਾ ਨੇ MSP, ਜਿਹੜਾ ਸਵਾਮੀਨਾਥਨ ਡਾਕਟਰ ਦੀ ਕਮਿਸ਼ਨ ਦੀ ਰਿਪੋਰਟ ਲਾਗੂ ਕਰਨ ਤੇ। ਉਹ ਇਹ ਸੋਚ ਰਹੇ ਨੇ ਵੀ ਭਾਰਤ ਦੀ ਸਸਤੀ ਲੇਬਰ ਕਾਰਪੋਰੇਟ ਘਰਾਣਿਆਂ ਨੂੰ ਕਿਵੇਂ ਮਿਲੇ, ਸਾਰੇ ਅਦਾਰੇ ਜਿਹੜੇ ਜਨਤਕ ਨੇ ਉਹਨਾਂ ਨੂੰ ਨਿੱਜੀਕਰਨ ਕਰ ਦਿੱਤਾ ਜਾਵੇ, ਖੇਤੀ ਤੇ ਕਾਰਪੋਰੇਟ ਘਰਾਣਿਆਂ ਦਾ ਕਿਵੇਂ ਕਬਜ਼ਾ ਹੋਵੇ, ਭਾਰਤੀ ਆਰਥਿਕ ਸੋਮਿਆਂ ਦੀ ਲੁੱਟ ਕਿਵੇਂ ਕੀਤੀ ਜਾਵੇ। ਸੋ ਹਰ ਖੇਤਰ ਵਿੱਚ ਉਹਨਾਂ ਦਾ ਵਿਕਾਸ, ਜਿੰਨੇ ਵੀ ਪੂੰਜੀਪਤੀ ਭਾਰਤ ਵਿੱਚ ਆਉਣੇ ਆ, ਕੋਈ ਸਾਨੂੰ ਸਮਝਾ ਦੇਵੇ ਵੀ ਅੱਜ ਤੱਕ ਜਿੰਨੇ ਆਏ ਨੇ ਉਹਨਾਂ ਨੇ ਕਿੰਨਾ ਇੱਥੋਂ ਸਰਮਾਇਆ ਭਾਰਤ ਦਾ ਕਮਾਈ ਕਰਕੇ ਖੜਿਆ ਵਾ, ਭਾਰਤੀਆਂ ਨੂੰ ਉਹਦਾ ਕੀ ਫਾਇਦਾ ਹੋਇਆ ਵਾ। ਜੇ ਵਾਕਿਆ ਹੀ ਇਹ ਸਮੱਸਿਆਵਾਂ ਦੇ ਹੱਲ ਹੁੰਦੇ ਤਾਂ ਸਾਡਾ ਦੇਸ਼ ਆਰਥਿਕ ਤਰੱਕੀ ਕਰ ਚੁੱਕਾ ਹੁੰਦਾ। ਅਸੀਂ ਇਹਦਾ ਵਿਚਾਰਕ ਵਿਰੋਧ ਕਰਦੇ ਹਾਂ ਔਰ ਜਨਤਕ ਵਿਰੋਧ ਬਾਰੇ ਜਥੇਬੰਦੀ ਫੈਸਲਾ ਕਰੂਗੀ। ਇਸ ਕਰਕੇ ਲੋਕਾਂ ਨੂੰ ਸੁਚੇਤ ਹੋਣਾ, ਇਹੀ 20 ਮੁਲਕ ਨੇ ਜਿਨ੍ਹਾਂ ਨੇ ਸਾਡੇ ਸਾਰੇ ਆਰਥਿਕ ਸੋਮਿਆਂ ਤੇ ਕਬਜ਼ਾ ਕਰਨਾ ਵਾ ਔਰ ਇਹਨਾਂ ਗੱਲਾਂ ਤੇ ਪੰਥਕ ਧਿਰਾਂ ਨੂੰ ਵੀ ਆਪਣੀ ਵਿਚਾਰ ਰੱਖਣੀ ਚਾਹੀਦੀ ਆ। ਧੰਨਵਾਦ।
Live Tej channel ਦੇ ਲਈ ਗੌਰਵ ਕੁਮਾਰ ਦੀ ਵਿਸ਼ੇਸ਼ ਰਿਪੋਰਟ।